KARTARPUR CORIDOR ਲਈ ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਕਿਸਾਨਾਂ ਅਤੇ ਪ੍ਰਸ਼ਾਸਨ 'ਚ ਕਸ਼ਮਕਸ਼ ਬਰਕਰਾਰ ਹੈ। ਡੇਰਾ ਬਾਬਾ ਨਾਨਕ 'ਚ ਕੋਰੀਡੋਰ ਲਈ ਜ਼ਮੀਨ ਐਕਵਾਇਰ ਕਰਨ ਸੰਬੰਧੀ ਨਿਸ਼ਾਨਦੇਹੀ ਕਰਨ ਪਹੁੰਚੇ ਅਧਿਕਾਰੀਆਂ ਨੂੰ ਕਿਸਾਨਾਂ ਦੇ ਗੁੱਸੇ ਦਾ ਸ਼ਿਕਾਰ ਹੋਣਾ ਪਿਆ। ਕਿਸਾਨਾਂ ਦਾ ਕਹਿਣਾ ਹੈ ਕਿ ਜਦ ਤੱਕ ਉਹਨਾਂ ਨੂੰ ਜ਼ਮੀਨ ਦਾ ਵਾਜਬ ਮੁੱਲ ਨਹੀਂ ਮਿਲਦਾ, ਉਹ ਆਪਣੀਆਂ ਜ਼ਮੀਨਾਂ ਨਹੀਂ ਦੇਣਗੇ। ਉਧਰ ਹਾਲਾਤਾਂ ਦੀ ਨਾਜ਼ੁਕਤਾ ਨੂੰ ਵੇਖਦਿਆਂ ਭਾਰੀ ਪੁਲਿਸ ਫੋਰਸ ਮੌਕੇ ਤੇ ਲਗਾਈ ਗਈ।
ਸਾਡੀ ਤੇ ਡਿਮਾਂਡ ਇਹੋ ਹੀ ਆ, ਰਾਹ ਤੋਂ ਤਾਂ ਅਸੀਂ ਨਹੀਂ ਡੱਕਦੇ ਕਿਸੇ ਨੂੰ ਜੀ। ਰਾਹ ਤਾਂ ਅਸੀਂ ਸਰਕਾਰ ਨੂੰ ਬਣਾਉਣ ਵਾਸਤੇ ਕਹਿੰਦੇ ਹਾਂ, ਤੁਸੀਂ ਬਣਾਓ। ਸਾਡੀ ਰੁਕਾਵਟ ਇਹ ਆ ਵੀ ਮੰਗ ਸਾਡੀ ਇਹ ਵੀ ਸਾਡਾ ਰੇਟ ਜਿਹੜਾ ਸਾਡੇ ਨਾਲ ਠੀਕ ਤੈਅ ਕੀਤਾ ਜਾਵੇ। ਜਿੱਦਾਂ ਦੂਜੇ ਤਰਨਤਾਰਨ ਵਾਲੇ National ਹਾਈਵੇ ਨੇ ਰੋਡ ਕੱਢਿਆ ਤੇ ਉੱਥੇ ਵੀ ਸੱਠ, ਪੈਂਹਠ, ਅੱਸੀ ਲੱਖ ਰੁਪਈਏ ਤੱਕ ਰੇਟ ਲੋਕਾਂ ਨੂੰ ਦਿੱਤਾ। ਸਾਨੂੰ ਜਿਹੜਾ ਰੇਟ ਆ ਵੀਹ ਲੱਖ ਤੋਂ ਉੱਪਰ ਨਹੀਂ ਦਿੱਤਾ ਜਾ ਰਿਹਾ।
ਡਿਮਾਂਡ ਕੀ ਤੁਹਾਡੀ ਤੁਸੀਂ?
ਸਾਡੀ ਡਿਮਾਂਡ ਤੇ ਸਰ ਹੈਗੀ, ਸਾਡੇ ਲਾਗੇ ਵੇਖੋ ਮਰਲਾ ਸੜਕ ਦੇ ਨਾਲ ਢਾਈ ਲੱਖ ਨੂੰ, ਸਾਢੇ ਤਿੰਨ ਲੱਖ ਨੂੰ ਵੀ ਮਰਲਾ ਜ਼ਮੀਨ ਵਿਕਿਆ। ਅਸੀਂ ਤੇ ਸਾਨੂੰ ਵੀ ਸਾਨੂੰ ਕਰੋੜ ਰੁਪਈਏ ਦੇ ਹਿਸਾਬ ਨਾਲ ਬਾਰਡਰ ਏਰੀਆ ਆ, ਬੇਰੁਜ਼ਗਾਰੀ ਦਾ ਕੰਮ ਆ, ਦੋ ਦੋ ਕਿੱਲੇ ਸਾਡੀ ਸਾਰਿਆਂ ਦੀ ਪੈਲੀ ਆ, ਤੇ ਸਾਨੂੰ ਜਿਹੜਾ ਪੂਰਾ ਰੇਟ ਕਰੋੜ ਰੁਪਈਏ ਦੇ ਹਿਸਾਬ ਨਾਲ ਤੁਹਾਨੂੰ ਪੈਸਾ ਮਿਲਣਾ ਹੀ ਚਾਹੀਦਾ।
ਅੱਜ National ਹਾਈਵੇ ਜਿਹੜਾ ਉਹ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਤੇ ਨਿਸ਼ਾਨਦੇਹੀ ਕਰਨ ਆਇਆ ਸੀ। ਇਹਦਾ ਵਿਰੋਧ ਜਿਹੜਾ ਉਹ ਕਿਸਾਨਾਂ ਨੇ ਡਟ ਕੇ ਕੀਤਾ ਵਾ ਤੇ ਉਹ ਵਿਰੋਧ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਉਹ ਪੁਲਿਸ ਪ੍ਰਸ਼ਾਸਨ ਤੇ ਐਸਡੀਐਮ ਸਾਹਿਬ, ਡੇਰਾ ਬਾਬਾ ਨਾਨਕ, ਤਹਿਸੀਲਦਾਰ ਸਾਹਿਬ, ਨਾਇਬ ਸਾਹਿਬ ਤੇ ਉਹਨਾਂ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਅੱਜ ਦਿੱਤਾ ਵਾ, ਰਿਟਨ ਦੇ ਵਿੱਚ, ਵੀ ਜਿੰਨਾ ਤੱਕ ਜ਼ਮੀਨਾਂ ਦਾ ਰੇਟ ਤੈਅ ਨਹੀਂ ਕੀਤਾ ਜਾਂਦਾ, ਉਹਨਾਂ ਤੱਕ ਅਸੀਂ ਜ਼ਮੀਨ ਦਾ ਕਬਜ਼ਾ ਨਹੀਂ ਲਵਾਂਗੇ।
ਤੁਹਾਡੀ ਕੀ ਮੰਗ ਆ?
ਸਾਡੀ ਮੰਗ ਆ ਵੀ ਸਾਨੂੰ ਜਿਹੜਾ ਉਹ ਬਣਦਾ ਸਾਡਾ ਰੇਟ ਆ, ਉਹ ਦਿੱਤਾ ਜਾਏ।
ਕੀ ਰੇਟ ਦੇ ਰਿਹਾ ਤੇ ਕੀ ਬਣਦਾ ਤੁਹਾਡਾ ਰੇਟ?
ਸਾਰੇ ਇਹ ਤਾਂ ਸਾਨੂੰ ਗਿਆਰਾਂ ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਦੇ ਰਹੇ ਆ ਤੇ ਗਿਆਰਾਂ ਲੱਖ ਉੱਤੇ ਜਿਹੜਾ ਉਹ ਉਜਾੜਾ ਭੱਤਾ ਦੇ ਰਹੇ ਆ, ਸੌ ਪਰਸੈਂਟ ਸੋਲੂਸ਼ਨ, ਜਿੱਦਾਂ ਵੀ ਸਰਕਾਰ ਦੀ ਨੀਤੀ ਆ। ਅਸੀਂ ਚਾਹੁੰਦੇ ਆ ਵੀ ਜੋ ਵੀ ਸਾਡਾ ਰੇਟ ਹੈ ਉਹ ਸਾਨੂੰ ਬਾਕੀ ਹਾਈਵੇ ਵਾਲਿਆਂ ਨੂੰ, ਤਰਨ ਤਾਰਨ, ਬਠਿੰਡਾ ਜਿਹੜਾ ਬਣੀ ਆ, ਆਪਣੇ National ਹਾਈਵੇ ਬਣਿਆ ਵਾ, ਉਹ ਤੇ ਉਹਨੂੰ ਮੱਦੇਨਜ਼ਰ ਰੱਖਿਆ ਜਾਏ।
ਬਾਕੀ ਹਾਈਵੇ ਵਾਲਿਆਂ ਨੂੰ ਮਿਲਿਆ।
ਇਸ ਦੌਰਾਨ ਐਸਡੀਐਮ ਡੇਰਾ ਬਾਬਾ ਨਾਨਕ ਸਿਮਰਨਜੀਤ ਸਿੰਘ ਨੇ ਕਿਹਾ ਕਿ ਕਿਸਾਨਾਂ ਦੀ ਮੰਗ ਨੂੰ ਦੇਖਦੇ ਹੋਏ ਫਿਲਹਾਲ ਜ਼ਮੀਨ ਦੀ ਨਿਸ਼ਾਨਦੇਹੀ ਕੀਤੀ ਜਾਣੀ ਹੈ। ਉਹਨਾਂ ਕਿਹਾ ਕਿ ਕਿਸਾਨਾਂ ਦੇ ਜ਼ਮੀਨੀ ਮੁਆਵਜ਼ੇ ਦੀ ਮੰਗ ਸਰਕਾਰ ਕੋਲ ਭੇਜ ਰਹੇ ਨੇ ਅਤੇ ਸਰਕਾਰੀ ਰੇਟ ਅਨੁਸਾਰ ਹੀ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਮੁੱਲ ਦਿੱਤਾ ਜਾਵੇਗਾ।
ਇਸ ਤਰ੍ਹਾਂ ਜੀ, ਜਿਹੜੀ ਨੋਟੀਫਿਕੇਸ਼ਨ ਥ੍ਰੀ ਏ ਹੋਈ ਸੀਗੀ ਕੋਰੀਡੋਰ ਦੀ ਅਠਵੰਜਾ ਏਕੜ ਦੀ, ਉਹਦੇ ਸਬੰਧ ਵਿੱਚ ਜਿਹੜੀ ਲੈਂਡ ਨੋਟੀਫਾਈ ਹੋਈ ਹੈ, ਉਹਦੀ ਨਿਸ਼ਾਨਦੇਹੀ ਅੱਜ ਜਿਹੜੀ ਉਹ ਅਸੀਂ ਕਰ ਰਹੇ ਹਾਂ। ਤੇ ਕਿਸਾਨਾਂ ਨੂੰ ਜਿਹੜਾ ਇਹ ਦੱਸਿਆ ਗਿਆ ਕਿ ਇਹ ਜਿਹੜੀ ਹੈ ਸਿਰਫ ਡੀਮਾਰਕੇਸ਼ਨ ਹੈ, ਸਿਰਫ ਨਿਸ਼ਾਨਦੇਹੀ ਹੈ। ਇਹਦੇ ਨਾਲ ਉਹਨਾਂ ਕੋਲੋਂ ਕਿਸੇ ਕਿਸਮ ਦਾ ਕੋਈ ਜ਼ਮੀਨ ਦਾ ਹੱਕ ਜਾਂ ਕਿਸੇ ਤਰ੍ਹਾਂ ਦਾ ਕਬਜ਼ਾ ਜਿਹੜਾ ਉਹ ਨਹੀਂ ਲਿਆ ਜਾ ਰਿਹਾ। ਇਹ ਸਿਰਫ ਨਿਸ਼ਾਨਦੇਹੀ। ਇਹਦੇ 'ਚ ਅਸੀਂ ਜਿਹੜੇ ਖਸਰਾ ਨੰਬਰ ਹੈ ਉਹ ਆਇਡੈਂਟੀਫਾਈ ਕਰ ਰਹੇ ਹਾਂ, ਅਲਾਈਨਮੈਂਟ ਜਿਹੜੀ ਆ ਉਹਨੂੰ ਅ, ਮੌਕੇ ਤੇ ਜਿਹੜਾ ਉਹ ਜ਼ਮੀਨ ਦੇ ਕੰਡੀਸ਼ਨਸ ਦੇਖ ਕੇ ਉਹਦੇ ਮੁਤਾਬਕ ਜਿਹੜਾ ਉਹ ਬੁਰਜੀਆਂ ਲਗਾ ਕੇ, ਨਿਸ਼ਾਨੀਆਂ ਲਗਾ ਕੇ ਜਿਹੜੀ ਆ ਉਹ ਅਸੀਂ ਕਰ ਰਹੇ ਹਾਂ।
ਸਰ, ਕੋਈ ਲਿਖ ਕੇ ਦਿੱਤਾ ਗਿਆ ਜੀ ਅੱਜ ਉਹਨਾਂ ਕਿਸਾਨਾਂ ਨੂੰ?
ਹਾਂਜੀ, ਇਹੀ ਲਿਖ ਕੇ ਦਿੱਤਾ ਜੀ ਜੋ ਤੁਹਾਨੂੰ ਦੱਸਿਆ ਕਿ ਇਹ ਸਿਰਫ ਨਿਸ਼ਾਨਦੇਹੀ ਹੈ। ਇਹਦੇ 'ਚ ਇਹਦੇ ਨਾਲ ਕਿਸੇ ਕਿਸਮ ਦਾ ਉਹਨਾਂ ਦਾ ਅ, ਜ਼ਮੀਨ ਦੇ ਉੱਤੋਂ ਹੱਕ ਜਿਹੜਾ ਹੈ ਜਾਂ ਕੋਈ ਪੋਜੈਸ਼ਨ ਹੈ ਜਾਂ ਮਾਲਕੀ ਹੈ, ਉਹ ਜਿਹੜੀ ਹੈ ਨਿਸ਼ਾਨਦੇਹੀ ਦੇ ਨਾਲ ਉਹ ਜਿਹੜੀ ਨਹੀਂ ਲਈ ਜਾ ਰਹੀ। ਇਹ ਸਿਰਫ ਨਿਸ਼ਾਨਦੇਹੀ ਹੈ, ਜ਼ਮੀਨ ਦਾ ਹੱਕ ਜਿਹੜਾ ਉਹ ਕਿਸਾਨਾਂ ਕੋਲ ਹੀ ਰਹੇਗਾ ਫਿਲਹਾਲ।
ਸਰ, ਜਿਹੜਾ ਇਹਨਾਂ ਦਾ ਕਹਿਣਾ ਕਿਸਾਨਾਂ ਦਾ ਕਿ ਸਾਨੂੰ ਮੁਆਵਜ਼ਾ ਘੱਟ ਦਿੱਤਾ ਜਾ ਰਿਹਾ, ਸਰ ਉਹ ਜਿਹੜੀ ਮੁਸ਼ਕਲ ਆ ਰਹੀ ਹੈ ਉਸ ਨੂੰ ਲੈ ਕੇ ਕਿਵੇਂ ਹੱਲ ਕੀਤਾ ਜਾਵੇਗਾ?
ਜਿਹੜਾ ਮੁਆਵਜ਼ੇ ਦਾ ਇਸ਼ੂ ਹੈਗਾ ਜੀ, ਉਹ ਅਸੀਂ ਸੈਪਰੇਟਲੀ ਉਹਦਾ ਪ੍ਰੋਸੈਸ ਹੁੰਦਾ ਹੈ ਜਿਹੜਾ National ਹਾਈਵੇ ਐਕਟ ਵਿੱਚ ਹੈਗਾ, ਤੇ ਉਹਦੇ ਵਿੱਚ ਜਿਹੜਾ ਅਸੀਂ ਇਹਨਾਂ ਕੋਲ ਕਲੇਮ ਲੈ ਕੇ ਪਲੱਸ ਥ੍ਰੀ ਡੀ ਨੋਟੀਫਿਕੇਸ਼ਨ ਤੋਂ ਬਾਅਦ ਇਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਜਿਹੜਾ ਉਹ ਤੈਅ ਕਰਾਂਗੇ। ਤੇ ਫਿਲਹਾਲ ਜਿਹੜਾ ਹੈ ਅਸੀਂ ਅਜੇ ਪ੍ਰੀਲਿਮਿਨਰੀ ਸਟੇਜ ਤੇ ਹੈਗੇ ਹਾਂ।
ਨਾਲ ਹੀ ਕਿਸਾਨਾਂ ਦੇ ਗਰਮ ਹੁੰਦੇ ਮਾਹੌਲ ਨੂੰ ਸ਼ਾਂਤ ਕਰਵਾਉਣ ਲਈ ਜ਼ਿਲ੍ਹਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਲਿਖਤੀ ਰੂਪ ਵਿੱਚ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਣਾ ਪਿਆ। ਉਹਨਾਂ ਨੇ ਕਿਸਾਨਾਂ ਨੂੰ ਕਿਹਾ ਕਿ ਹਾਲੇ ਸਿਰਫ ਜ਼ਮੀਨਾਂ ਦੀ ਨਿਸ਼ਾਨਦੇਹੀ ਕੀਤੀ ਜਾਣੀ ਹੈ ਅਤੇ ਬਾਕੀ ਕਾਰਵਾਈ ਕਿਸਾਨਾਂ ਨਾਲ ਬੈਠ ਕੇ ਹੱਲ ਕੀਤੀ ਜਾਵੇਗੀ। ਬਟਾਲਾ ਤੋਂ ਨਵੀਨ ਲੁਥਰਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।